ਅਕਾਲੀ ਦਲ ਪੰਜਾਬ ਬਚਾਓ ਮੁਹਿੰਮ ਤੇ ਹੈ। ਯਾਤਰਾ ਚੱਲ ਰਹੀ ਹੈ, ਪਰ ਸਿਆਸੀ ਵਿਰੋਧੀਆਂ ਦੇ ਸਵਾਲ ਵੀ ਨਾਲੋਂ ਨਾਲ ਆ ਰਹੇ ਨੇ। ਹੁਣ ਕਾਂਗਰਸ ਦੇ ਵਿਧਾਇਕ ਸੁਖਪਾਲ ਸਿੰਘ ਖਹਿਰਾ ਨੇ ਪਾਇਆ ਸੁਖਬੀਰ ਬਾਦਲ ਨੂੰ ਸਵਾਲ। ਖਹਿਰਾ ਕਹਿੰਦੇ ਨੇ, ਮੈਂ ਸੁਖਬੀਰ ਸਿੰਘ ਬਾਦਲ ਅਤੇ ਸ਼੍ਰੋਮਣੀ ਅਕਾਲੀ ਦਲ ਨੂੰ ਬੇਨਤੀ ਕਰਦਾ ਕਿ UCC ਤੇ ਆਪਣੀ ਸਥਿਤੀ ਸਪਸ਼ਟ ਕਰੋ। ਜਥੇਦਾਰ ਗੁਰਦੇਵ ਸਿੰਘ ਕੌਂਕੇ ਤੇ ਉਹਨਾਂ ਦੀ ਕਾਰਵਾਈ ਹੌਲੀ ਕਿਉਂ ਹੈ? Bhagwant Mann ਵੱਲੋਂ ਡੇਰਾ ਸੱਚਾ ਸੌਦਾ ਦੇ ਮੁਖੀ ਵਿਰੁੱਧ ਪਿਛਲੇ 20 ਮਹੀਨਿਆਂ ਤੋਂ ਗ੍ਰਹਿ ਵਿਭਾਗ ਪੰਜਾਬ ਵੱਲੋਂ ਮੁਕੱਦਮਾ ਚਲਾਉਣ ਦੀ ਮਨਜ਼ੂਰੀ ਕਿਉਂ ਰੋਕੀ ਗਈ ਹੈ? ਬੀਜੇਪੀ ਵੱਲੋਂ ਘੱਟੋ-ਘੱਟ ਸਮਰਥਨ ਮੁੱਲ ਦੇਣ ਤੋਂ ਜੋ ਇਨਕਾਰ ਕਰਨਾ ਹੈ, ਇਹ ਸਾਰੇ ਪੰਥਕ ਅਤੇ ਕਿਸਾਨੀ ਮੁੱਦੇ ਸ਼੍ਰੋਮਣੀ ਅਕਾਲੀ ਦਲ ਨੇ ਛੂਹੇ ਹੀ ਨਹੀਂ, ਜੋ ਅਸਲ ਪੰਥਕ ਮੁੱਦਿਆਂ ਤੋਂ ਆਪਣੀ ਵਿਚਾਰਧਾਰਕ ਤਬਦੀਲੀ ਨੂੰ ਦਰਸਾਉਂਦੇ ਨੇ, ਤਾਂ ਕਿਵੇਂ ਅਸਲੀ ਅਕਾਲੀ ਦਲ ਹੋਣ ਦਾ ਦਾਅਵਾ ਕਰਦੇ ਨੇ? ਇਹ ਸਵਾਲ ਸੁਖਪਾਲ ਸਿੰਘ ਖਹਿਰਾ ਨੇ ਸੁਖਬੀਰ ਸਿੰਘ ਬਾਦਲ ਨੂੰ ਕੀਤਾ। ਇਲਜ਼ਾਮ ਲਗਾਇਆ ਹੈ ਕਿ ਜੋ ਪੰਜਾਬ ਦੇ ਪੰਥਕ ਤੇ ਕਿਸਾਨੀ ਮੁੱਦੇ ਨੇ, ਉਹਨਾਂ ਦੀ ਤਾਂ ਗੱਲ ਹੀ ਨਹੀਂ ਹੋ ਰਹੀ, ਤੇ ਦੂਜੇ ਪਾਸੇ ਅਕਾਲੀ ਦਲ ਕਹਿ ਰਿਹਾ ਹੈ ਕਿ ਉਹ ਪੰਜਾਬ ਬਚਾਉਣ ਦੇ ਲਈ ਮੁਹਿੰਮ ਤੋਰ ਰਿਹਾ ਹੈ।